ਹੈਲੋ।
ਆਪਣਾ ਇਹ ਨੰਬਰ ਬੀਬੀ ਜਸਵੀਰ ਕੌਰ ਦਾ ਜੀ?
ਹਾਂਜੀ ਹਾਂਜੀ, ਮੈਂ ਬੇਟਾ ਗੱਲ ਕਰਦਾ, ਦੱਸੋਗੇ?
ਬੀਬੀ ਨਾਲ ਗੱਲ ਕਰਨੀ ਸੀ ਜੀ।
ਉਹ ਕੰਮ 'ਚ ਬੈਠੇ ਆ।
ਕੀ ਕੰਮ ਕਰਦੇ ਆ?
ਕੰਮ ਕਰਦੇ ਆ, ਅਰਦਾਸ ਬੇਨਤੀ ਉੱਚੇ ਬੈਠੇ ਆ। ਕੀ ਕਰਾਉਣਾ ਆ?
ਕਰਾਉਣਾ ਇਹ ਆ ਵੀ ਤੁਹਾਡਾ ਇੱਕ ਪੋਸਟਰ ਆਇਆ ਮੇਰੇ ਕੋਲ, ਤੁਸੀਂ ਐਡ ਕੀਤੀ ਆਪਣੀ। ਮੈਂ parmjitsinghakali ਬੋਲਦਾ।
ਅੱਛਾ ਜੀ।
ਤੇ ਤੁਸੀਂ ਉਸ ਪੋਸਟਰ ਦੇ ਉੱਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਫੋਟੋ ਲਾਈ ਹੋਈ ਆ।
ਠੀਕ ਹੈ ਜੀ।
ਤੇ ਉੱਤੇ ਤੁਸੀਂ ਬੀਬੀ ਦਾ ਨਾਮ ਲਿਖ ਕੇ ਤੇ ਲਿਖਿਆ ਵੀ ਪਿਆਰ ਵਿੱਚ ਧੋਖਾ ਖਾਂਦੇ ਜਿਹੜੇ ਉਹ ਫੋਨ ਕਰੋ।
ਠੀਕ ਹੈ ਜੀ।
ਤੁਹਾਨੂੰ ਪਤਾ ਵਾ ਵੀ ਇਹਦਾ ਮਤਲਬ ਕੀ ਆ? ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਫੋਟੋ ਲਾ ਕੇ, ਕੁੜੀ ਮੁੰਡੇ ਦੀ ਫੋਟੋ ਲਾ ਕੇ ਤੇ ਕੀ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ?
ਕੋਈ ਗੱਲ ਨਹੀਂ ਵੀਰ ਜੀ, ਹਟਾ ਦਿੰਦੇ ਆ।
ਨਹੀਂ, ਹਟਾ ਤਾਂ ਹੁਣ ਤੁਸੀਂ ਦਓਗੇ ਹੀ।
ਹਾਂਜੀ।
ਜਦੋਂ ਤੁਸੀਂ ਲਾਈ ਸੀ ਤੁਹਾਨੂੰ ਤਾਂ ਪਤਾ ਸੀਗਾ।
ਵੀਰੇ, ਮੈਂ ਨਹੀਂ ਲਾਈ ਹੈਗੀ, ਮੈਂ ਹਟਵਾ ਦਿੰਦਾ ਕਹਿ ਕੇ, ਕਹਿ ਕੇ ਹਟਵਾ ਦਿੰਦਾ ਆ, ਕੋਈ ਟੈਨਸ਼ਨ ਨਾ ਲਓ, ਆਪਣਾ ਨਾਮ ਦੱਸ ਦਿਓ।
ਕਿੰਨੇ ਲਾਈ ਆ? ਹੈਂ? ਨਹੀਂ, ਟੈਨਸ਼ਨ ਤਾਂ ਅਸੀਂ ਲਵਾਂਗੇ ਕਾਕਾ, ਟੈਨਸ਼ਨ ਤਾਂ ਤੂੰ ਵੀ ਲਏਗਾ। ਜਿਹੜਾ ਤੇਰਾ ਐਟੀਟਿਊਡ ਹੈ ਨਾ, ਇਹਨੂੰ ਪਹਿਲਾਂ ਐਟੀਟਿਊਡ ਸਹੀ ਕਰ ਆਪਣਾ।
ਭਾਜੀ, ਆਪਾਂ ਐਟੀਟਿਊਡ ਦੱਸਿਆ ਨਹੀਂ, ਆਪਾਂ ਤੁਹਾਨੂੰ ਇਹੀ ਗੱਲ ਕਹੀ ਵੀ ਆਪਾਂ ਲਾ ਦਾਂਗੇ।
ਨਹੀਂ, ਦੱਸ ਦੱਸਦਾ ਤੂੰ ਐਟੀਟਿਊਡ ਆਪਣਾ, ਜਿਹੜੇ ਤਰੀਕੇ ਨਾਲ ਤੂੰ ਗੱਲ ਕਰਦਾ ਨਾ, ਉਹ ਅਸੀਂ ਰੋਜ਼ ਤੇਰੇ ਵਰਗਿਆਂ ਨਾਲ ਤੇਰੇ ਵਰਗਿਆਂ ਨਾਲ ਗੱਲ ਕਰਦੇ ਹਾਂ ਅਸੀਂ।
ਭਾਜੀ ਆਪਾਂ ਐਟੀ
ਤੁਸੀਂ ਲਾਇਆ ਕਿੱਦਾਂ?
ਜੀ
ਤੁਹਾਨੂੰ ਪਤਾ ਨਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਮਹੱਤਤਾ ਕੀ ਆ?
ਬਿਲਕੁਲ ਬਿਲਕੁਲ, ਆਪਾਂ ਹਟਾ ਦਿੰਦੇ
ਤੁਸੀਂ ਆਪਣਾ ਧੰਦਾ ਚਲਾਉਣ ਵਾਸਤੇ, ਤੁਸੀਂ ਇਹ ਧੰਦਾ ਚਲਾਉਣ ਵਾਸਤੇ, ਲੋਕਾਂ ਨੂੰ ਠੱਗਣ ਵਾਸਤੇ ਜੋ ਵੀ ਕਰਦੇ ਹੋ ਕਰੀ ਜਾਓ।
ਹਾਂ, ਟੈਨਸ਼ਨ ਨਾ ਲਓ, ਆਪਾਂ ਹਟਾ ਦਿੰਦੇ ਹਾਂ, ਨਾ ਟੈਨਸ਼ਨ।
ਨਹੀਂ, ਟੈਨਸ਼ਨ ਤਾਂ ਤੂੰ ਲੈਣੀ ਹੈ ਕਾਕਾ, ਤੂੰ ਜਿਹੜੀ ਮੈਨੂੰ ਵਾਰ-ਵਾਰ ਆ ਗੱਲ ਨਾ ਟੈਨਸ਼ਨ ਲਓ, ਟੈਨਸ਼ਨ ਤਾਂ ਤੂੰ ਲਏਂਗਾ ਜੀ।
ਮੈਂ ਕਹਿ ਤਾ ਵੀ ਹਟਵਾ ਦਿੰਦਾ, ਮੈਂ
ਫਿਰ ਤੁਹਾਡੀ ਜ਼ਰੂਰਤ ਕਿੱਦਾਂ ਪਈ ਹੈ ਲਾਉਣ ਦੀ?
ਹਟਵਾ ਦਿੰਦਾ, ਠੀਕ ਆ ਨਾ?
ਪਹਿਲਾਂ ਤੁਸੀਂ ਕਾਹਤੋਂ ਬਣਾਇਆ ਇਹਨੂੰ?
ਕੋਈ ਨਹੀਂ, ਮੈਂ ਕਹਿ ਕੇ ਹਟਵਾ ਦਿੰਦਾ, ਠੀਕ।
ਗੱਲ ਕਰਾ ਨਾ ਮਾਤਾ, ਬੀਬੀ ਨਾਲ ਗੱਲ ਕਰਾ ਮੇਰੀ।
ਕੋਈ ਨਹੀਂ, ਮੈਂ ਕਹਿ ਦਿੰਦਾ।
ਐਡਰੈਸ ਦੱਸਿਆ ਆਪਣਾ, ਐਡਰੈਸ ਕੀ ਆ ਓਏ?
ਹਾਂ ਠੀਕ, ਕੋਈ ਨਹੀਂ, ਕਹਿ ਠੀਕ ਆ।
ਹੈਲੋ, ਗੱਲ ਕਰ, ਬੰਦਿਆਂ ਵਾਂਗੂ ਗੱਲ ਕਰ।
ਤੇ ਵੀਰੇ, ਮੈਂ ਪਿਆਰ ਨਾਲ ਤੁਹਾਨੂੰ ਦੱਸਿਆ ਵੀ ਮੈਂ ਹਟਵਾ ਦਿੰਦਾ ਕਹਿ ਕੇ,
ਨਹੀਂ, ਤੂੰ ਪਿਆਰ ਨਾਲ ਬੋਲ ਮੇਰੇ ਨਾਲ, ਤੂੰ ਕੋਈ ਗੱਲ ਨਹੀਂ, ਉੱਦਾਂ ਬੋਲ ਜਿੱਦਾਂ ਤੂੰ ਬੋਲਣਾ ਚਾਹੁੰਦਾ।
ਠੀਕ ਆ ਨਾ? ਮੈਂ ਕਹਿ ਤਾਂ ਹਟਵਾ ਦਿੰਦਾ ਆ ਮੈਂ।
ਮੇਰੀ ਗੱਲ ਕਰਾ ਨਾ, ਬੀਬੀ ਨਾਲ ਗੱਲ ਕਰਾ।
ਕੋਈ ਨਹੀਂ, ਮੈਂ ਕਰਾ ਦਿੰਦਾ, ਠੀਕ ਠੀਕ।
ਹੁਣੇ ਕਰਾ, ਚੱਲ ਫਿਰ। ਹੈ ਬੰਦਾ ਵੇਖ ਓਏ, ਇਹਨੇ ਜੁੱਤੀਆਂ ਖਾਣੀਆਂ ਨਾ।
ਹੈਲੋ।
ਆਪਣਾ ਇਹ ਨੰਬਰ ਬੀਬੀ ਜਸਵੀਰ ਕੌਰ ਦਾ ਜੀ?
ਹਾਂਜੀ ਹਾਂਜੀ, ਮੈਂ ਬੇਟਾ ਗੱਲ ਕਰਦਾ, ਦੱਸੋਗੇ?
ਬੀਬੀ ਨਾਲ ਗੱਲ ਕਰਨੀ ਸੀ ਜੀ।
ਉਹ ਕੰਮ 'ਚ ਬੈਠੇ ਆ।
ਕੀ ਕੰਮ ਕਰਦੇ ਆ?
ਕੰਮ ਕਰਦੇ ਆ, ਅਰਦਾਸ ਬੇਨਤੀ ਉੱਚੇ ਬੈਠੇ ਆ। ਕੀ ਕਰਾਉਣਾ ਆ?
ਕਰਾਉਣਾ ਇਹ ਆ ਵੀ ਤੁਹਾਡਾ ਇੱਕ ਪੋਸਟਰ ਆਇਆ ਮੇਰੇ ਕੋਲ, ਤੁਸੀਂ ਐਡ ਕੀਤੀ ਆਪਣੀ। ਮੈਂ parmjitsinghakali ਬੋਲਦਾ।
ਅੱਛਾ ਜੀ।
ਤੇ ਤੁਸੀਂ ਉਸ ਪੋਸਟਰ ਦੇ ਉੱਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਫੋਟੋ ਲਾਈ ਹੋਈ ਆ।
ਠੀਕ ਹੈ ਜੀ।
ਤੇ ਉੱਤੇ ਤੁਸੀਂ ਬੀਬੀ ਦਾ ਨਾਮ ਲਿਖ ਕੇ ਤੇ ਲਿਖਿਆ ਵੀ ਪਿਆਰ ਵਿੱਚ ਧੋਖਾ ਖਾਂਦੇ ਜਿਹੜੇ ਉਹ ਫੋਨ ਕਰੋ।
ਠੀਕ ਹੈ ਜੀ।
ਤੁਹਾਨੂੰ ਪਤਾ ਵਾ ਵੀ ਇਹਦਾ ਮਤਲਬ ਕੀ ਆ? ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਫੋਟੋ ਲਾ ਕੇ, ਕੁੜੀ ਮੁੰਡੇ ਦੀ ਫੋਟੋ ਲਾ ਕੇ ਤੇ ਕੀ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ?
ਕੋਈ ਗੱਲ ਨਹੀਂ ਵੀਰ ਜੀ, ਹਟਾ ਦਿੰਦੇ ਆ।
ਨਹੀਂ, ਹਟਾ ਤਾਂ ਹੁਣ ਤੁਸੀਂ ਦਓਗੇ ਹੀ।
ਹਾਂਜੀ।
ਜਦੋਂ ਤੁਸੀਂ ਲਾਈ ਸੀ ਤੁਹਾਨੂੰ ਤਾਂ ਪਤਾ ਸੀਗਾ।
ਵੀਰੇ, ਮੈਂ ਨਹੀਂ ਲਾਈ ਹੈਗੀ, ਮੈਂ ਹਟਵਾ ਦਿੰਦਾ ਕਹਿ ਕੇ, ਕਹਿ ਕੇ ਹਟਵਾ ਦਿੰਦਾ ਆ, ਕੋਈ ਟੈਨਸ਼ਨ ਨਾ ਲਓ, ਆਪਣਾ ਨਾਂ ਦੱਸ ਦਿਓ।
ਕਿੰਨੇ ਲਾਈ ਆ? ਹੈਂ? ਨਹੀਂ, ਟੈਨਸ਼ਨ ਤਾਂ ਅਸੀਂ ਲਵਾਂਗੇ ਕਾਕਾ, ਟੈਨਸ਼ਨ ਤਾਂ ਤੂੰ ਵੀ ਲਏਂਗਾ। ਜਿਹੜਾ ਤੇਰਾ ਐਟੀਟਿਊਡ ਹੈ ਨਾ, ਇਹਨੂੰ ਪਹਿਲਾਂ ਐਟੀਟਿਊਡ ਸਹੀ ਕਰ ਆਪਣਾ।
ਭਾਜੀ, ਆਪਾਂ ਐਟੀਟਿਊਡ ਦੱਸਿਆ ਨਹੀਂ, ਆਪਾਂ ਤੁਹਾਨੂੰ ਇਹੀ ਗੱਲ ਕਹੀ ਵੀ ਆਪਾਂ ਲਾ ਦਾਂਗੇ।
ਨਹੀਂ, ਦੱਸ ਦੱਸਦਾ ਤੂੰ ਐਟੀਟਿਊਡ ਆਪਣਾ, ਜਿਹੜੇ ਤਰੀਕੇ ਨਾਲ ਤੂੰ ਗੱਲ ਕਰਦਾ ਨਾ, ਉਹ ਅਸੀਂ ਰੋਜ਼ ਤੇਰੇ ਵਰਗਿਆਂ ਨਾਲ ਤੇਰੇ ਵਰਗਿਆਂ ਨਾਲ ਗੱਲ ਕਰਦੇ ਹਾਂ ਅਸੀਂ।
ਭਾਜੀ, ਆਪਾਂ ਇਹ ਕੀ
ਤੁਸੀਂ ਲਾਇਆ ਕਿੱਦਾਂ?
ਜੀ
ਤੁਹਾਨੂੰ ਪਤਾ ਨਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਮਹੱਤਤਾ ਕੀ ਆ?
ਬਿਲਕੁਲ ਬਿਲਕੁਲ, ਆਪਾਂ ਹਟਾ
ਤੁਸੀਂ ਆਪਣਾ ਧੰਦਾ ਚਲਾਉਣ ਵਾਸਤੇ, ਤੁਸੀਂ ਇਹ ਧੰਦਾ ਚਲਾਉਣ ਵਾਸਤੇ, ਲੋਕਾਂ ਨੂੰ ਠੱਗਣ ਵਾਸਤੇ ਜੋ ਵੀ ਕਰਦੇ ਹੋ ਕਰੀ ਜਾਓ।
ਟੈਨਸ਼ਨ ਨਾ ਲਓ, ਆਪਾਂ ਹਟਾ ਦਿੰਦੇ ਹਾਂ, ਨਾ ਟੈਨਸ਼ਨ।
ਨਹੀਂ, ਟੈਨਸ਼ਨ ਤਾਂ ਤੂੰ ਲੈਣੀ ਹੈ ਕਾਕਾ, ਤੂੰ ਜਿਹੜੀ ਮੈਨੂੰ ਵਾਰ-ਵਾਰ ਆ ਗੱਲ ਨਾ ਟੈਨਸ਼ਨ ਲਓ, ਟੈਨਸ਼ਨ ਤਾਂ ਤੂੰ ਲਏਂਗਾ ਜੀ।
ਮੈਂ ਕਹਿ ਤਾ ਵੀ ਹਟਵਾ ਦਿੰਦਾ ਮੈਂ,
ਫਿਰ ਤੁਹਾਡੀ ਜ਼ਰੂਰਤ ਕਿੱਦਾਂ ਪਈ ਹੈ ਲਾਉਣ ਦੀ?
ਹਟਵਾ ਦਿੰਦਾ, ਠੀਕ ਆ ਨਾ?
ਪਹਿਲਾਂ ਤੁਸੀਂ ਕਾਹਤੋਂ ਬਣਾਇਆ ਇਹਨੂੰ?
ਕੋਈ ਨਹੀਂ, ਮੈਂ ਕਹਿ ਕੇ ਹਟਵਾ ਦਿੰਦਾ, ਠੀਕ।
ਗੱਲ ਕਰਾ ਨਾ ਮਾਤਾ, ਬੀਬੀ ਨਾਲ ਗੱਲ ਕਰਾ ਮੇਰੀ।
ਕੋਈ ਨਹੀਂ, ਮੈਂ ਕਹਿ ਦਿੰਦਾ।
ਐਡਰੈਸ ਦੱਸਿਆ ਆਪਣਾ, ਐਡਰੈਸ ਕੀ ਆ ਓਏ?
ਹਾਂ ਠੀਕ, ਕੋਈ ਨਹੀਂ, ਕਹਿ ਠੀਕ ਆ।
ਹੈਲੋ, ਗੱਲ ਕਰ, ਬੰਦੇ ਵਾਂਗੂ ਗੱਲ ਕਰ।
ਤੇ ਵੀਰੇ, ਮੈਂ ਪਿਆਰ ਨਾਲ ਤੁਹਾਨੂੰ ਦੱਸਿਆ ਵੀ ਮੈਂ ਹਟਵਾ
ਨਹੀਂ, ਤੂੰ ਪਿਆਰ ਨਾਲ ਨਾ ਬੋਲ ਮੇਰੇ ਨਾਲ, ਤੂੰ ਕੋਈ ਗੱਲ ਨਹੀਂ, ਉੱਦਾਂ ਬੋਲ ਜਿੱਦਾਂ ਤੂੰ ਬੋਲਣਾ ਚਾਹੁੰਦਾ।
ਠੀਕ ਆ ਨਾ? ਮੈਂ ਕਹਿ ਤਾਂ ਹਟਵਾ ਦਿੰਦਾ ਆ ਮੈਂ।
ਮੇਰੀ ਗੱਲ ਕਰਾ ਨਾ, ਬੀਬੀ ਨਾਲ ਗੱਲ ਕਰਾ।
ਕੋਈ ਨਹੀਂ, ਮੈਂ ਕਰਾ ਦਿੰਦਾ, ਠੀਕ।
ਹੁਣੇ ਕਰਾ, ਚੱਲ ਫਿਰ।
ਠੀਕ।
ਹੈ ਬੰਦਾ ਵੇਖ ਓਏ, ਇਹਨੇ ਜੁੱਤੀਆਂ ਖਾਣੀਆਂ ਨਾ।